ਫੁਕਰਿਆਂ ਨੇ ਫੁਕਰ ਵਿਦਿਆ ਕਰਕੇ ਐਡਾ ਵੱਡਾ ਨੁਕਸਾਨ ਕਰਤਾ ਇੱਕ ਛੋਟੇ ਛੋਟੇ ਬੱਚਿਆਂ ਤੋਂ ਉਹਦੇ ਬਾਪ ਨੂੰ ਖੋਲਿਆ ਇੱਕ ਬੱਚਿਆਂ ਦੀ ਮਾਂ ਨੂੰ ਖੋਲਿਆ ਇਹਨਾਂ ਮਸਟੰਡਿਆਂ ਦਾ ਕੀ ਗਿਆ ਵਾ ਮਸਟੰਡ ਪੁਣਾ ਕਰਕੇ ਬਰੂਦ ਦੇ ਨਾਲ ਇਹ ਇਹਨਾਂ ਨੇ ਉਹ ਖੂਨੀ ਖੇਲ ਖੇលਿਆ ਉੱਥੇ ਕੋਈ ਤੁਹਾਡਾ ਜੇ ਆਪਸ ਵਿੱਚ ਕੋਈ ਤਕਰਾਰ ਆ ਤਾਂ ਬਾਹਰ ਕਰ ਲਓ ਤੁਸੀਂ ਕਿਸੇ ਦੀ ਖੁਸ਼ੀ 'ਚ ਵੀ ਭੰਗ ਪਾਤਾ ਕਿਸੇ ਦਾ ਘਰ ਦਾ ਵੱਲਬ ਵੀ ਭੁਜਾਤਾ ਇਹ ਤੁਹਾਨੂੰ ਕਿੱਥੇ 마ਫੀ ਮਿਲੂਗੀ ਤੁਹਾਡੇ ਸਾਹਮਣੇ 1 ਸਾਲ ਦਾ ਬੱਚਾ ਆਪਣੇ ਫਾਦਰ ਨੂੰ ਅੱਗ ਲਗਾ ਰਿਹਾ ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕਰਨ ਕੀ ਜਾ ਰਿਹਾ ਜੀ ਔਰ ਜਿੰਨੇ ਲੋਕ ਤੁਹਾਡੇ ਸਾਹਮਣੇ ਇੱਥੇ ਮੌਜੂਦ ਹੈ ਸਾਰਿਆਂ ਤੇ ਡਰ ਤੇ ਦਹਿਸ਼ਤ ਦਾ ਮਾਹੌਲ ਹੈ ਵੀ ਕੱਲ ਨੂੰ ਅਸੀਂ ਇੱਥੇ ਰਵਾਂਗੇ ਕਿੱਦਾਂ ਦੇਖੋ ਮਸਟੰਡਿਆਂ ਦਾ ਗਿਆ ਕੁਛ ਨਹੀਂਗਾ ਫੁਕਰਿਆਂ ਨੇ ਫੁਕਰ ਵਿਦਿਆ ਕਰਕੇ ਐਡਾ ਵੱਡਾ ਨੁਕਸਾਨ ਕਰਤਾ ਇੱਕ ਛੋਟੇ ਛੋਟੇ ਬੱਚਿਆਂ ਤੋਂ ਉਦੇ ਬਾਪ ਨੂੰ ਖੋਲਿਆ ਇੱਕ ਬੱਚਿਆਂ ਦੇ ਮਾਂ ਨੂੰ ਖੋਲਿਆ ਇਹਨਾਂ ਮਸਟੰਡਿਆਂ ਦਾ ਕੀ ਗਿਆ ਵਾ ਮਸਟੰਡ ਪੁਣਾ ਕਰਕੇ ਬਰੂਦ ਦੇ ਨਾਲ ਇਹ ਇਹਨਾਂ ਨੇ ਉਹ ਖੂਨੀ ਖੇਲ ਖੇលਿਆ ਉੱਥੇ ਅੱਜ ਉਹ ਬੱਚਿਆਂ ਦਾ ਬਾਪ ਵਿਚਾਰਾ ਛੋਟੇ ਛੋਟੇ ਇੱਕ ਦੋ ਸਾਲ ਦਾ ਇੱਕ ਤਿੰਨ ਸਾਲ ਦਾ ਇੱਕ ਸਾਲ ਦਾ ਇੱਕ ਦੋ ਸਾਲ ਦਾ ਵਾ ਕੀ ਇਹਨਾਂ ਲੋਕਾਂ ਦਾ ਤਮਾਸ਼ਾ ਬਣਿਆ ਮੈਂ ਸਮਝਦਾ ਇਹ ਜੇ ਲੋਕਾਂ ਨੂੰ ਰੱਬ ਨੇ ਵੀ ਨਹੀਂ ਜਗ੍ਹਾ ਦੇਣੀ ਕਿਸੇ ਜਗ੍ਹਾ ਤੇ ਟੋ ਕੋਈ ਤੁਹਾਡਾ ਜੇ ਆਪਸ ਵਿੱਚ ਕੋਈ ਤਕਰਾਰ ਆ ਤਾਂ ਬਾਹਰ ਕਰ ਲੋ ਤੁਸੀਂ ਕਿਸੇ ਦੀ ਖੁਸ਼ੀ 'ਚ ਵੀ ਭੰਗ ਪਾਤਾ ਕਿਸੇ ਦਾ ਘਰ ਦਾ ਵੱਲਬ ਵੀ ਭਜਾਤਾ ਇਹ ਤੁਹਾਨੂੰ ਕਿੱਥੇ ਮਾਫੀ ਮਿਲੂਗੀ ਆ ਬੱਚੇ ਛੋਟੇ ਛੋਟੇ ਬਿਰਲਦੇ ਆ ਕੀ ਉਹਨੂੰ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਬਾਪ ਦਾ ਐਡਾ ਵੱਡਾ ਨੁਕਸਾਨ ਹੋ ਗਿਆ ਉਹ ਜਿਹੜਾ ਬੱਚਾ ਗਿਆ ਅਜੇ ਥੋੜਾ ਜਿਹਾ ਸਮਾਂ ਪਹਿਲਾਂ ਸਾਲ ਕ ਪਹਿਲਾਂ ਉਹਨਾਂ ਦੇ ਬਾਪ ਦੀ ਡੈਥ ਹੋਈ ਹੈ ਕੀ ਇਹਨਾਂ ਲੋਕਾਂ ਦਾ ਤਮਾਸ਼ਾ ਵਾ ਇਹਨਾਂ ਲੋਕਾਂ ਨੇ ਤਮਾਸ਼ਾ ਬਣਾਇਆ ਫੁਕਰ ਬੱਦਿਆ ਦੇ ਵਿੱਚ ਇਹਨਾਂ ਲੋਕਾਂ ਨੂੰ ਵੀ ਉੱਥੇ ਹੀ ਜਗ੍ਹਾ ਚਾਹੀਦੀ ਆ ਜਿੱਥੇ ਇਹਨਾਂ ਦੀ ਜਗ੍ਹਾ ਵਾ ਇਹ ਕੋਈ ਇਹ ਕੋਈ ਇਨਸਾਨੀਅਤ ਦੀ ਵੀ ਕੋਈ ਥੋੜੀ ਬਹੁਤੀ ਹਿਆ ਹੁੰਦੀ ਆ ਕਿਸੇ ਦੀ ਖੁਸ਼ੀ 'ਚ ਤੁਸੀਂ ਜਾ ਰਹੇ ਹੋ ਕਿਸੇ ਦੇ ਘਰ ਦਾ ਬੱਲ ਬੁਝਾ ਰਹੇ ਹੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ ਇਸ ਗੱਲ ਦੇ ਵਿੱਚ ਮਲੇ ਸਭ ਜਿੱਦਾਂ ਪੈਲਸ ਵਾਲਿਆਂ ਦੀ ਵੀ ਨੈਗਲੀਜੈਂਸੀ ਲੱਗਦੀ ਹੈ ਲਗਾਤਾਰ ਸਰਕਾਰ ਇਹ ਕਹਿ ਰਹੀ ਹੈ ਕਿ ਆਰਮਸ ਜਿਹੜੇ ਨੇ ਉਹ ਪੈਲਸਿਸ ਦੇ ਵਿੱਚ ਲੈ ਜਾਣੇ ਗਲਤ ਨਹੀਂ ਫਿਰ ਵੀ ਉਹ ਗਲਤੀ ਮੈਂ ਕਹਿੰਨਾ ਪੈਲਸ ਵਾਲਿਆਂ ਦੀ ਚਾਹੇ 100% ਗਲਤੀ ਆ ਜਿਨ੍ਹਾਂ ਫੋਕਰਿਆਂ ਨੇ ਇਹ ਜੇ ਘਟਨਾ ਨੂੰ ਇਲਜ਼ਾਮ ਦਿੱਤਾ ਉਹਨਾਂ ਨੂੰ ਨਹੀਂ ਪਤਾ ਵੀ ਉੱਥੇ 7-800 ਬੰਦਾ 200-200 ਲੇਡੀ ਉੱਥੇ ਵਿਆਹ ਦੇ ਵਿੱਚ ਸ਼ਾਮਲ ਆ ਉਹ ਤਾਂ ਐ ਗੋਲੀਆਂ ਚਲਾ ਕੇ ਗਏ ਆ ਜਿਵੇਂ ਆਪਣੇ ਪਿਓ ਦੇ ਵਿਆਹ ਦੇ ਉੱਤੇ ਆਏ ਹੁੰਦੇ ਆ ਇਸ ਗੱਲ ਦੀ ਕੋਈ ਮਾਫੀ ਨਹੀਂ ਹੈਗੀ ਉਹਨਾਂ ਲੋਕਾਂ ਨੂੰ ਇਹ ਕੋਈ ਮੈਰੀ ਪੈਲੇਸ ਦੇ ਚਾਹੇ ਉਹ ਬੌਂਸਰ ਰੱਖਣ ਚਾਹੇ ਉਹਨਾਂ ਦੀ ਵੀ ਡਿਊਟੀ ਬੰਦੀ ਆ ਪਰ ਇਹ ਗੱਲ ਤਾਂ ਹੈ ਨਹੀਂ ਕਿ ਵੀ ਜਿੱਥੇ 7 800 200 150 ਲੇਡੀਜ਼ ਵਿਚਾਰੀ ਵਿਆਹ ਦੇ ਵਿੱਚ ਆ ਤੇ ਬੰਦੇ ਵਿਆਹ ਦੇ ਵਿੱਚ ਆ ਬੱਚੇ ਆ ਛੋਟੇ ਉਹ ਕੋਈ ਇੰਨਾ ਜੰਗਲ ਦਾ ਰਾਜ ਥੋੜਾ ਆ ਗਿਆ ਜਿਹੜਾ ਦਿਨੇ ਹੀ ਉਹ ਇੰਨਾ ਨੱਚ ਕੇ ਚਲੇ ਗਏ ਇਹਨਾਂ ਨੂੰ ਮਾਫੀ ਵਾਲੇ ਕਾਗਜ਼ਾਂ 'ਚ ਨਹੀਂ ਪਾਇਆ ਜਾ ਸਕਦਾ ਇਹਨਾਂ ਲੋਕਾਂ ਨੂੰ ਕੀਤੇ ਦਾ ਆਪਣੇ ਦਾ ਸਜ਼ਾ ਮਿਲੂਗੀ ਬੇਗੁਨਾ ਦੀ ਜਾਨ ਲੈ ਤੁਹਾਡੇ ਸਾਹਮਣੇ ਇੱਕ ਸਾਲ ਦਾ ਬੱਚਾ ਆਪਣੇ ਫਾਦਰ ਨੂੰ ਅੱਗ ਲਗਾ ਰਿਹਾ ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕਰਨ ਕੀ ਜਾ ਰਿਹਾ ਜੀ ਔਰ ਜਿੰਨੇ ਲੋਕ ਤੁਹਾਡੇ ਸਾਹਮਣੇ ਇੱਥੇ ਮੌਜੂਦ ਹੈ ਸਾਰਿਆਂ ਤੇ ਡਰ ਤੇ ਦਹਿਸ਼ਤ ਦਾ ਮਾਹੌਲ ਹੈ ਵੀ ਕੱਲ ਨੂੰ ਅਸੀਂ ਇੱਥੇ ਰਵਾਂਗੇ ਕਿੱਦਾਂ ਜਿਹੜਾ ਪੰਜਾਬ ਅੱਜ ਤੋਂ ਪਹਿਲਾਂ ਜਦੋਂ ਇੱਥੇ ਟੈਰਰਿਜ਼ਮ ਸੀਗਾ ਪੰਜਾਬ ਉਧਰ ਜਾਣਾ ਸ਼ੁਰੂ ਹੋ ਗਿਆ ਅੱਗੇ ਇੱਕ ਐਗਜ਼ਾਮਪਲ ਦਿੰਦੇ ਸੀਗੇ ਵੀ ਜਿੱਥੇ ਕਿਤੇ ਕੋਈ ਇਹੋ ਜਿਹਾ ਜੰਗਲ ਰਾਜ ਹੁੰਦਾ ਤੇ ਉਹ ਕਹਿੰਦੇ ਸੀ ਬਿਹਾਰ ਯੂਪੀ ਬਣਦੇ ਹੁਣ ਕਿਸੇ ਹੋਸਟੇਟ ਚ ਅਗਰ ਕੋਈ ਗੋਲੀਆਂ ਚੱਲਦੀਆਂ ਤੇ ਉਹ ਕਹਿੰਦੇ ਪੰਜਾਬ ਬਣ ਰਿਹਾ ਸਾਡੀ ਸਾਡੀ ਰੈਪੋ ਪੰਜਾਬ ਦੀ ਇਹੋ ਜਿਹੀ ਬਣ ਗਈ ਥਿਸ ਇਜ਼ ਅ ਟੋਟਲੀ ਫੇਲਿਅਰ ਆਫ ਪੰਜਾਬ ਗਵਰਨਮੈਂਟ ਔਰ ਮਤਲਬ ਬੜਾ ਮਾੜਾ ਕੰਮ ਹੈ ਡੇਲੀ ਕੋਈ ਨਾ ਕੋਈ ਇਹੋ ਜਿਹੀ ਨਿਊਜ਼ ਹੈ ਕਿ ਬੇਗੁਨਾ ਦੇ ਗੋਲੀਆਂ ਚੱਲ ਰਹੀਆਂ ਔਰ ਜਿਹੜੇ ਲੋਕ ਮਾਰ ਰਹੇ ਆ ਉਹ ਆਜ਼ਾਦ ਕੌਮਰੇ ਕਿਤੇ ਨਾ ਕਿਤੇ ਸਮਝੋ ਜੀ ਕਹਿੰਦੇ ਲੀਡਰਾਂ ਦੇ ਹੱਥ ਵੀ ਹੈ ਵਿੱਚ ਉਹਨਾਂ ਦੀ ਛਤਰ ਛਾਇਆ ਕਹਿੰਦੇ ਉਹਨਾਂ ਮੈਂ ਤਾਂ ਤੁਹਾਡੇ ਥਰੂ ਅਪੀਲ ਕਰਦਾ ਸਾਰੇ ਲੋਕਾਂ ਨੂੰ ਲੀਡਰ ਆਪਣੇ ਆਪ ਘਰੋਂ ਬਣ ਕੇ ਨਹੀਂ ਆਉਂਦਾ ਲੀਡਰ ਨੂੰ ਲੋਕ ਬਣਾਉਂਦੇ ਆ ਜੀ ਜਿਹੜਾ ਲੀਡਰ ਚਾਹ ਉਹ ਸੰਜੀਤ ਤਲਵਾਰ ਹੈ ਚਾ ਕੋਈ ਵੀ ਹੈ ਅਗਰ ਸਪੋਰਟ ਕਰਦਾ ਹੈ ਬੈਡ 엘ਿਮੈਂਟਸ ਨੂੰ ਤੇ ਉਹਨੂੰ ਇਸ ਤਾਕਤ ਤੋਂ ਆਊਟ ਕਰ ਦੇਣਾ ਚਾਹੀਦਾ ਮੈਂ ਤਾਂ ਕਹਿਣਾ 2027 ਦੇ ਇਲੈਕਸ਼ਨ ਹੀ ਇਸ ਮੁੱਦੇ ਤੇ ਹੋਣੇ ਚਾਹੀਦੇ ਆ ਕਿ ਬੰਦਾ ਪਾਕ ਸਾਫ ਕਿਹੜਾ ਜੀ ਕਿਹੜਾ ਤੁਹਾਡੇ ਸਮਾਜ ਦੀ ਕਿਹੜਾ ਤੁਹਾਡੀਆਂ ਉਮੀਦਾਂ ਦੇ ਖਰਾ ਉਤਰ ਸਕਦਾ ਆ ਦੇਖੋ ਇੱਕ ਬੇਗੁਨਾ ਦੀ ਜਾਨ ਚਲੀ ਗਈ ਇਹਨਾਂ ਦੀ ਵੀ ਚਲੀ ਗਈ ਇੱਕ ਉਹ ਲੇਡੀ ਦੀ ਵੀ ਡੈਥ ਹੋ ਗਈ ਇੱਕ ਅੱਧੇ ਦੇ ਹੋਰ ਗੋਲੀਆਂ ਵੱਜੀਆਂ ਇਨ ਦਾ ਕਸੂਰ ਕੀ ਹੈ ਇੱਕ ਤਾਂ ਹੁੰਦਾ ਦੋ ਲੋਕ ਲੜ ਰਹੇ ਆ ਇੰਟੈਂਸ਼ਨਲੀ ਉਹਨਾਂ ਨੇ ਲੜਾਈ ਕੀਤੀ ਇੱਕ ਨੇ ਮਰਨਾ ਸੀ ਇਹ ਤਾਂ ਵਿਚਾਰਾ ਕਹਿੰਦੇ ਜੀ ਉਹ ਖਾਣੇ ਦੀ ਟੇਬਲ ਤੋਂ ਉੱਠਿਆ ਤੇ ਆਪਣੇ ਬੱਚੇ ਨੂੰ ਉਹ ਰੋ ਰਿਹਾ ਸੀ ਤ ਉਹਨੂੰ ਬਾਹਰ ਲੈ ਕੇ ਆ ਗਿਆ ਤੇ ਇਹਦੇ ਗੋਲੀ ਵੱਜ ਗਈ ਹੁਣ ਇਹ ਜਿਹੜੀ ਸਜ਼ਾ ਪੂਰਾ ਪਰਿਵਾਰ ਭੁਗਤੇਗਾ ਜਾਂ ਸਾਰੇ ਸਰਾਊਂਡਿੰਗ ਰਿਸ਼ਤੇਦਾਰ ਭੁਗਤਣਗੇ ਉਹਦਾ ਜ਼ਿੰਮੇਵਾਰ ਕੌਣ ਹੈ ਉਹਦੇ ਜਾਣ ਨਾਲ ਜਿਹੜਾ ਪੂਰੇ ਪਰਿਵਾਰ 'ਚ ਇੱਕ ਘਾਟਾ ਪੈ ਗਿਆ ਉਹਦੀ ਪਰਪਾਈ ਤਾਂ ਹੈ ਹੀ ਨਹੀਂ ਕਿ ਕਿਤੇ ਨਾ ਕਿਤੇ ਇਹ ਵੀ ਆ ਰਿਹਾ ਕਿ ਸਰੈਂਡਰ ਹੀ ਕਹਿੰਦੇ ਲੀਡਰਾਂ ਨੇ ਕਰਾ ਦਿੱਤਾ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਾ ਦਿੱਤਾ ਕਿ ਤੁਸੀਂ ਸੈਂਡਰ ਹੋ ਜਾਓ ਅਸੀਂ ਸੀਪੀ ਸਾਹਿਬ ਕੋ ਕੱਲ ਗਏ ਸੀਗੇ ਸਾਰੇ ਕਾਂਗਰਸ ਦੇ ਲੀਡਰ ਸਹਿਬਾਨ ਕਿਉਂਕਿ ਪਰਿਵਾਰ ਦਾ ਈਸ਼ੂ ਸੀਗਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ 파ਰੁਲ ਮੋਤਰਾ ਸਾਡੇ ਕਾਂਗਰਸ ਪਾਰਟੀ ਵੱਲੋਂ ਕੌਂਸਲਰ ਦੇ ਇਲੈਕਸ਼ਨ ਲੜੇ ਹੈ ਔਰ ਜਿੰਨਾ ਦੀ ਇੱਜ਼ਤ ਸੀ ਉਹ ਤੇ ਰੀਅਲ ਈ ਹੈ ਛੋਟੀ ਸਿਸਟਰ ਉਹਨਾਂ ਦੀ ਸੋ ਅਸੀਂ ਉਹਨਾਂ ਦੇ ਨਾਲ ਗਏ ਤੇ ਸਾਨੂੰ ਸੀਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ ਦੀ ਪਰਿਵਾਰ ਨੂੰ ਵੀ ਇਨਸਾਫ ਮਿਲੇਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਵੀ ਇਨਸਾਫ ਮਿਲੇਗਾ lettes see ਹੁਣ ਦੇਖਦੇ ਆ ਜੀ ਇਹ ਕਿਹੋ ਜਿਹਾ ਇਨਸਾਫ ਮਿਲਦਾ ਰੈਸਟ ਆ ਗਈ ਗੱਲ ਤੁਹਾਡੇ ਸਾਹਮਣੇ ਹੈ ਇੱਕ ਬੇਗੁਨਾ ਦੀ ਜਾਨ ਗਈ ਹੈ ਨੋ ਵਨ ਹੇਅਰ ਸਰਕਾਰ ਦਾ ਕੋਈ ਮੌਜੂਦਾ ਜਿਨ੍ਹਾਂ ਲੋਕਾਂ ਨੇ ਚੁਣਿਆ ਹੈ ਬੜੀਆਂ ਭਾਰੀਆਂ ਵੋਟਾਂ ਨਾਲ ਕੋਈ ਇੱਥੇ ਹੈਗਾ ਕਿਸ ਗੱਲ ਦਾ ਡਰ ਹੈ ਕਿਉਂ ਨਹੀਂ ਆਏ ਸਿਰਫ ਪੁੱਪੀ ਆਏ ਹੁਣ ਚਲੋ ਹੁਣ ਇਹ ਗੱਲਾਂ ਮੈਂ ਬਾਕੀ ਨਹੀਂ ਕਰਨੀਆਂ ਤੁਹਾਡੇ ਸਾਹਮਣੇ ਹਾਲਾਤ ਹੈ ਕੋਈ ਇਸ ਗੱਲ ਤੇ ਬੋਲਣ ਨੂੰ ਤਿਆਰ ਹੈ ਕਈ ਖੋਲ ਕੇ ਸਾਹਮਣੇ ਹੈ ਜੀ ਕਿ ਵਿਆਹ ਤੇ ਕਈ ਕਈ ਨਹੀਂ ਜੀ ਸਾਰੇ ਸੀਗੇ ਪੂਰਾ ਲੁਧਿਆਣਾ ਸੀ ਆਈ ਵਾਸ ਆਲਸੋ देयर ਮੈਂ ਵੀ ਉੱਥੇ ਉਸ ਵਿਆਹ ਤੇ ਇਨਵਾਈਟਡ ਸੀਗਾ ਮਿਸਟਰ ਕਪੂਰ ਜਿਹੜੇ ਆ ਉਹ ਦੁਸ਼ਹਿਰੇ ਦੇ ਮੇਲੇ ਮੂਲੇ ਲਗਾਉਂਦੇ ਆ ਸਾਈਕਲ ਸਟੈਂਡ ਲੈਂਦੇ ਆ ਤੇ ਉਹ ਉਹਨਾਂ ਨੇ ਇਨਵਾਈਟ ਸਾਰਿਆਂ ਨੂੰ ਕੀਤਾ ਸੀ ਚਾਹੇ ਉਹ ਐਕਸ ਸੀਗੇ ਚਾਹੇ ਮੌਜੂਦਾ ਸੀਗੇ ਜੀ ਉਹ ਗੋਲੀ ਨਹੀਂ ਤਾਂ ਇਹ ਪੁੱਛਣਾ ਨਹੀਂ ਸੀਗਾ ਕੌਣ ਹੈ ਤੇ ਕੌਣ ਨਹੀਂ ਹੈ ਇਹਨਾਂ ਨੂੰ ਜਿਹੜੇ ਬੈਡ ਐਲੀਮੈਂਟ ਆ ਇਹਨਾਂ ਨੂੰ ਵੀ ਇਨਵਾਈਟਡ ਸੀਗੇ ਹਾਂ ਉਹ ਕਮਿਸ਼ਨਰ ਪੁਲਿਸ ਨੇ ਸਾਨੂੰ ਕੱਲ ਦੱਸਿਆ ਇਹ ਗੱਲ ਕਿ ਮੈਂ ਜਿਹੜਾ ਦੂਲਾ ਸੀਗਾ ਮੈਂ ਉਹਨੂੰ ਇਹ ਗੱਲ ਸਵਾਲ ਕੀਤਾ ਸੀਗਾ ਕਿ ਤੁਸੀਂ ਉਹਨਾਂ ਨੂੰ ਬੁਲਾਇਆ ਦੋਨਾਂ ਗਰੁੱਪਾਂ ਨੂੰ ਤੇ ਉਹ ਕਹਿੰਦੇ ਨਹੀਂ ਬੁਲਾਇਆ ਜਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਉਹ ਕਹਿੰਦੇ ਸਾਨੂੰ ਇਨਵਿਟੇਸ਼ਨ ਆਇਆ ਸੀ ਆਇਆ ਸੀ ਸੋ ਥਿਸ ਇਜ਼ ਅ ਕਲੈਕਟਿਵ ਰਿਸਪੌਂਸਿਬਿਲਟੀ ਆਫ ਆਲ ਦੇਖੋ ਮੈਰਿਜ ਪੈਲੇਸ 50 ਤੋਂ 50 ਲੱਖ ਤੋਂ 1 ਕਰੋੜ ਰੁਪਏ ਚਾਰਜ ਕਰਦਾ ਹੈ ਸ਼ਾਦੀ ਦਾ ਜਿੱਥੇ ਆਪਾਂ ਸਾਰੇ ਲੋਕ ਜਾਣਦੇ ਆ ਉਹਨਾਂ ਦੇ ਪ੍ਰੈਮਿਸਿਸ ਗੋਲੀਆਂ ਚੱਲ ਰਹੀਆਂ ਆ ਤੇ ਇਹ ਜ਼ਿੰਮਵਾਰੀ ਉਹਨਾਂ ਦੀ ਵੀ ਬੰਦੀ ਹੈ ਕਿ ਬੰਦਾ ਐਂਟਰ ਹੋਣ ਤੋਂ ਪਹਿਲਾਂ ਉਹਨਾਂ ਦੀ ਚੈਕਿੰਗ ਹੋਵੇ ਕਹਿੰਦੇ ਮੈਟਲ ਡਾਇਰੈਕਟਰ ਕਹਿੰਦੇ ਹੁੰਦੇ ਸੀ ਯੋਸਫ ਉਹ ਜਿਹੜਾ 2-4 ਪੈਲਸਾਂ 'ਚ ਉਹ ਲੱਗੇ ਆ ਆਈ ਥਿੰਕ ਸਟਰਲਿੰਗ 'ਚ ਲੱਗਿਆ ਸ਼ਾਇਦ इवन ਅਸੀਂ ਕ੍ਰੋਸ ਕਰਕੇ ਜਾਣੇ ਹੁੰਨੇ ਆ ਉਹਦੇ 'ਚੋਂ ਲੇਕਿਨ ਆ ਜਿਹੜਾ ਅਸੀਂ ਇਹ ਮੈਨੂਅਲ ਸੀ ਜਿਹੜਾ ਹੱਥ ਨਾਲ ਤੁਸੀਂ ਚੈੱਕ ਕਰਦੇ ਹੋ ਤੇ ਬਾਕੀ ਮੇਰਾ ਖਿਆਲ ਹੈ ਕਿ ਉਨੀ ਟਾਈਟ ਸਕਿਉਰਿਟੀ ਪੈਲਸਾਂ 'ਚ ਹੁੰਦੀ ਨਹੀਂ ਜਦੋਂ ਬਰਾਤ ਜਾਂਦੀ ਜਾਂ ਲੋਕ ਅੰਦਰ ਜਾਂਦੇ ਆ ਤੇ ਕੋਈ ਕਿਸ ਨੂੰ ਚੈੱਕ ਨਹੀਂ ਕਰਦਾ ਬਟ ਇਹ ਜ਼ਿੰਮੇਵਾਰੀ ਜੋ ਤੱਕ ਉਹਨਾਂ ਦੀ ਨਹੀਂ ਫਿਕਸ ਹੋਈਏ ਮੈਂ ਕਹਿੰਦਾ ਇਹ ਕਮਿਸ਼ਨਰ ਪੁਲਿਸ ਦਾ ਬੜਾ ਅੱਛਾ ਸਟੈਪ ਹੈ ਕਿ ਉਹਨਾਂ ਨੇ ਮੈਰਿਜ ਪੈਲਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਕਿਉਂਕਿ ਜਦੋਂ ਇੱਕ ਬੰਦਾ ਇੰਨੇ ਪੈਸੇ ਲੈ ਰਿਹਾ ਤੇ ਉਹਦੀ ਜ਼ਿੰਮੇਵਾਰੀ ਬੰਦੀ ਹੈ ਅੰਦਰਲੇ ਬੰਦੇ ਸਿਕਿਉਰ ਹੋਣੇ ਚਾਹੀਦੇ ਠੀਕ ਹੈ